ਬਹੁਤ ਵੱਡੀ ਖਬਰ ਆ, ਜਿਵੇਂ ਕਿ ਹਰਸਿਮਰਤ ਕੌਰ ਬਾਦਲ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਪੂਰੇ ਪਰਿਵਾਰ ਦੀ ਪੋਲ ਖੁੱਲ ਗਈ ਹੈ। ਔਰ ਖੋਲੀ ਕਿਹਨੇ ਆ, ਇਹ ਵੀ ਤੁਹਾਡੇ ਸਾਹਮਣੇ ਮੈਂ ਸੁਣਾਉਣ ਜਾ ਰਿਹਾ। ਪੰਜਾਬ ਦੇ ਅੰਦਰ ਭਗਵੰਤ ਸਿੰਘ ਮਾਨ ਨੇ ਇੱਕ ਗੱਲ ਕਹੀ ਸੀ ਹਰਸਿਮਰਤ ਕੌਰ ਬਾਦਲ ਨੂੰ, ਕਹਿੰਦਾ ਜੀ ਇਹ ਵਿਹਲੇ ਹੁੰਦੇ ਨੇ ਬਾਦਲ ਕੇ ਤੇ ਚੌਂਕੀ ਲਾ ਲਿਆ ਕਰਨ, ਯਾਨੀ ਕਹਿੰਦਾ ਪੁੱਛਾਂ ਕੱਢ ਲਿਆ ਕਰਨ। ਤਾਂ ਪੰਜਾਬ ਦੇ ਮੁੱਖ ਮੰਤਰੀ ਦੇ ਉੱਤੇ ਬਹੁਤ ਵੱਡਾ ਪ੍ਰਹਾਰ ਕਰ ਦਿੱਤਾ ਇਹਨਾਂ ਸੁਖਬੀਰ ਸਿੰਘ ਬਾਦਲ ਵਰਗਿਆਂ ਨੇ ਔਰ ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਨੇ। ਯਾਨੀ ਕੀਤਾ ਕੀ ਸੀ, ਬਹੁਤ ਵੱਡੇ ਪੱਧਰ ਦੇ ਉੱਤੇ ਇੱਕ ਔਰਤ ਨੂੰ ਲਿਆਂਦਾ ਜਾਂਦਾ ਹੈ ਪੰਜਾਬ ਦੇ ਵਿੱਚ, ਪੂਰੇ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਜਿਵੇਂ ਮੁੱਖ ਮੰਤਰੀ ਦੀ ਬਦਨਾਮੀ ਕਰਨੀ ਸ਼ੁਰੂ ਕਰ ਦਿੱਤੀ ਔਰ ਉਹਨਾਂ ਦੇ ਘਰ ਦਾ ਘਿਰਾਓ ਕੀਤਾ ਗਿਆ। ਤਾਂ ਬਾਅਦ ਦੇ ਵਿੱਚ ਇੱਕ ਬਹੁਤ ਵੱਡੀ ਪੋਲ ਖੁੱਲਦੀ ਹੈ ਇਹਨਾਂ ਬਾਦਲਾਂ ਦੀ। ਹਰਸਿਮਰਤ ਕੌਰ ਬਾਦਲ ਨੇ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਇੱਕ ਬਹੁਤ ਡੂੰਘੀ ਰਣਨੀਤੀ ਦੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪੂਰੇ ਪੰਜਾਬ ਦੇ ਅੰਦਰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਪਰ ਪਹਿਲਾਂ ਵੀ ਕਈ ਵਾਰ ਪੈਸਿਆਂ ਦੇ ਕਰਕੇ ਸੁਖਬੀਰ ਸਿੰਘ ਬਾਦਲ ਤੇ ਹੜ੍ਹਾਂ ਦੇ ਵਿੱਚ ਜਿਹੜੇ ਪੈਸੇ ਵੰਡੇ ਨੇ, ਉਹਨਾਂ ਦੇ ਇਲਜ਼ਾਮ ਤੁਹਾਡੇ ਸਾਹਮਣੇ ਲੱਗੇ ਨੇ। ਕਹਿੰਦੇ ਜੀ ਇੱਕੋ ਹੀ ਬੰਦੇ ਨੂੰ ਬਾਰ-ਬਾਰ ਸੁਖਬੀਰ ਸਿੰਘ ਬਾਦਲ ਪੈਸੇ ਵੰਡ ਰਹੇ ਸੀ, ਉਸੇ ਨੂੰ ਫੜਾ ਰਹੇ ਸੀ। ਕਹਿੰਦੇ ਫਿਰ ਐਸਜੀਪੀਸੀ ਦਾ ਪੈਸਾ ਸੁਖਬੀਰ ਸਿੰਘ ਬਾਦਲ ਆਪਣਾ ਨਾਮ ਬਣਾ ਰਹੇ ਨੇ। ਯਾਨੀ ਪੰਜਾਬ ਦੇ ਅੰਦਰ ਬਹੁਤ ਸਾਰੀਆਂ ਥਿਉਰੀਆਂ ਅਕਸਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਉਂਦੀਆਂ ਰਹੀਆਂ ਕਿ ਜਿਹੜੇ ਇਹ ਬਾਦਲ ਨੇ, ਇਹ ਆਪਣਾ ਪੈਸਾ ਨਹੀਂ ਬਲਕਿ ਅਕਾਲ ਤਖਤ ਸਾਹਿਬ ਦਾ ਪੈਸਾ, ਯਾਨੀ ਗੋਲਕਾਂ ਦਾ ਪੈਸਾ ਵੰਡ ਰਹੇ ਨੇ। ਔਰ ਦੂਜੇ ਪਾਸੇ ਜਿਹੜੇ ਬੰਦੇ ਨੂੰ ਫੜਾਏ ਗਏ ਸੀ, ਬਾਰ-ਬਾਰ ਉਸ ਨੂੰ ਫੜਾਏ ਗਏ, ਉਹਦੀ ਗੱਡੀ ਦੇ ਵਿੱਚ ਉਹੀ ਬੰਦਾ ਬਹਿ ਜਾਂਦਾ। ਤਾਂ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਪਤਾ ਚੱਲ ਗਿਆ ਕਿ ਸੁਖਬੀਰ ਸਿੰਘ ਬਾਦਲ ਉਹ ਪੈਸਾ ਵੰਡ ਨਹੀਂ ਰਹੇ ਬਲਕਿ ਵਾਪਸ ਲੈ ਰਹੇ ਸੀ। ਇੱਕ ਢੋਂਗ ਰਚਾ ਰੱਖਿਆ ਸੀ ਪੂਰੇ ਪੰਜਾਬ ਦੇ ਅੰਦਰ, ਉਹ ਪੋਲ ਖੁੱਲੀ। ਉਸ ਤੋਂ ਬਾਅਦ ਅੱਜ ਜਿਹੜਾ ਮੁੱਖ ਮੰਤਰੀ ਦੇ ਖਿਲਾਫ ਇੱਕ ਔਰਤ ਨੂੰ ਕੀਤਾ ਗਿਆ, ਉਹ ਐਂ ਲੱਗਦਾ ਜਿਵੇਂ ਕਿ ਹਰਸਿਮਰਤ ਕੌਰ ਬਾਦਲ ਪਿੱਛੇ ਰਹਿੰਦੇ ਨੇ ਔਰ ਉਸ ਬੀਬਾ ਨੂੰ ਸਾਹਮਣੇ ਕਰ ਦਿੰਦੇ ਆ, ਯਾਨੀ ਐਂ ਲੱਗਦਾ ਜਿਵੇਂ ਮੁੱਖ ਮੰਤਰੀ ਉਹਨੂੰ ਬਣਾਉਣਾ ਹੈ। ਪੰਜਾਬ ਦੇ ਵਿੱਚ ਇੱਕ ਵੱਡੇ ਪੱਧਰ ਦੇ ਉੱਤੇ ਤੁਸੀਂ ਵੇਖਿਆ ਕਿ ਜਨਾਨੀਆਂ ਦਾ ਸ਼ੋਰ ਪੂਰੇ ਪੰਜਾਬ ਦੇ ਅੰਦਰ ਹੋ ਚੱਲਿਆ। ਤਾਂ ਹੁਣ ਅੱਜ ਜਿਹੜੀ ਪੋਲ ਹੈ ਉਹ ਕਿਵੇਂ ਖੁੱਲਦੀ ਹੈ, ਉਹ ਤੁਹਾਨੂੰ ਸੁਣਾਵਾਂਗੇ। ਪਹਿਲਾਂ ਆਹ ਖਬਰ ਸੁਣ ਲਓ ਕਿ ਔਰਤ ਕਹਿ ਕੀ ਰਹੀ ਹੈ, ਕਿਉਂਕਿ ਇਸ ਖਬਰ ਨੇ ਫੇਰ ਤੋਂ ਪੰਜਾਬ ਦੇ ਅੰਦਰ ਤਾਂਡਵ ਮਚਾ ਦਿੱਤਾ ਹੈ। ਸੁਣੋ।
ਚੁੱਕਦੀ ਹੋਵੇ, ਦਿਨ ਰਾਤ ਭੱਜ ਨੱਸ ਕਰਕੇ ਲੋਕਾਂ ਲਈ ਕੰਮ ਕਰਦੀ ਹੋਵੇ। ਅਸੀਂ ਤਾਂ ਕੱਲਾ ਚੁੱਲ੍ਹਾ ਚੌਂਕਾ ਸਾਂਭਦੇ ਆ, ਉਹ ਨਾਲ ਪੋਲੀਟੀਕਲ ਕੰਮ ਵੀ ਦੇਖਦੇ ਆ। ਜੇ ਉਸ ਤਰ੍ਹਾਂ ਦੀ ਬੀਬੀ ਨੂੰ, ਉਹ ਸਾਡੀ ਭੈਣ ਨੂੰ, ਸਾਡੀ ਆਗੂ ਨੂੰ ਇੱਕ ਚੁਣਿਆ ਹੋਇਆ ਮੁੱਖ ਮੰਤਰੀ ਇਹੋ ਜਿਹੇ ਘਟੀਆ ਸ਼ਬਦ, ਭੱਦੀ ਸ਼ਬਦਾਵਲੀ ਵਰਤਦਾ ਕਿ ਬੀਬੀ ਚੌਂਕੀਆਂ ਲਾ ਲਾ, ਕੀ ਦੱਸੋ ਆਪਾਂ ਬਰਦਾਸ਼ਤ ਕਰ ਸਕਦੀਆਂ? ਜੇ ਅਸੀਂ ਖੁਦ ਵੀ ਇਹ ਚਾਹੁੰਦੇ ਆ ਵੀ ਅਸੀਂ ਚੁੱਲ੍ਹਾ ਚੌਂਕਾ ਸੰਭਾਲ ਕੇ, ਘਰ ਸੰਭਾਲ ਕੇ ਅਸੀਂ ਇੱਜ਼ਤ ਚਾਹੁੰਦੇ ਆ, ਤੇ ਸਾਡੀ।
ਭੈਣ ਜਿਹੜੀ ਸਾਡੇ ਹੱਕਾਂ ਲਈ ਲੜ ਰਹੀ ਹੈ, ਸੰਸਦ ਤੱਕ ਲੋਕਾਂ ਲਈ ਬੋਲ ਰਹੀ ਹੈ, ਅਸੀਂ ਉਹਦੀ ਜਿਹੜੀ ਇੱਜ਼ਤ ਹੈ ਉਹਨੂੰ ਬਰਕਰਾਰ ਰੱਖਣ ਵਾਸਤੇ ਲੜ ਕੇ ਮਰ ਜਾਂਗੀਆਂ, ਅਸੀਂ ਬਰਦਾਸ਼ਤ ਨਹੀਂ ਕਰਾਂਗੀਆਂ ਤੇ ਮੁੱਖ ਮੰਤਰੀ ਜਿਹਨੂੰ ਚੁਣਿਆ ਹੋਵੇ ਉਹ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤੇ। ਭੈਣੋ, ਮੈਂ ਗੱਲ ਕਹਿਣਾ ਚਾਹੁੰਦੀ ਆ, ਇਹ ਲੋਕਾਂ ਨੇ ਭੁਲੇਖੇ ਨਾਲ ਹੀ ਚੁਣ ਲਿਆ, ਸੁਣਾਉਣ ਵਾਲਾ ਬੰਦਾ ਚੁਟਕਲੇ ਸੀਗਾ।
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਜਿਹੜੀ ਔਰਤ ਬੋਲ ਰਹੀ ਹੈ, ਇਹਨੂੰ ਹਰਸਿਮਰਤ ਕੌਰ ਬਾਦਲ ਨੇ, ਸੁਖਬੀਰ ਸਿੰਘ ਬਾਦਲ ਨੇ, ਯਾਨੀ ਪੂਰੇ ਅਕਾਲੀ ਦਲ ਨੇ ਪੰਜਾਬ ਦੇ ਅੰਦਰ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ। ਪਹਿਲਾਂ ਤਾਂ ਇਹ ਲੱਗਿਆ ਜਦੋਂ ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿ ਆਮ ਜਿਹਾ ਇੱਕ ਭਾਸ਼ਣ ਹੈ, ਕੋਈ ਇਹਨਾਂ ਦਾ ਵਰਕਰ ਬੋਲ ਰਿਹਾ, ਪਰ ਹੁਣ ਪਤਾ ਲੱਗਦਾ ਹੈ ਕਿ ਸੋਚੀ ਸਮਝੀ ਇੱਕ ਸਾਜ਼ਿਸ਼ ਹੈ, ਰਣਨੀਤੀ ਹੈ। ਤਾਂ ਇਹਨੂੰ ਹੁਣ ਪੈਸੇ ਦੇ ਕੇ ਕਿਵੇਂ ਬੁਲਵਾਇਆ ਜਾ ਰਿਹਾ, ਇਹ ਖਬਰ ਸੁਣਨ ਤੋਂ ਬਾਅਦ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਅਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ, ਹਰਸਿਮਰਤ ਕੌਰ ਬਾਦਲ, ਇਹਨਾਂ ਨੇ ਪੰਜਾਬ ਦੇ ਵਿੱਚ ਕਈ ਸਾਰੇ ਦਾ ਚੈਨਲ ਖਰੀਦ ਲਏ ਨੇ। ਇਹ ਪੰਜਾਬ ਦੇ ਲੋਕਾਂ ਨੂੰ ਅਕਸਰ ਪਤਾ ਹੋਣਾ ਚਾਹੀਦਾ। ਬਹੁਤ ਸਾਰੇ ਲੋਕ ਖਰੀਦੇ ਹੋਏ ਨੇ। ਉਹਨਾਂ ਦੇ ਵਿੱਚੋਂ ਇੱਕ ਔਰਤ ਇਹ ਵੀ, ਜਿਹਦਾ ਨਾਮ ਤਾਂ ਨਹੀਂ ਮੈਂ ਜਾਣਦਾ, ਪਰ ਮੋਟੀ ਰਕਮ ਦੇ ਕੇ ਇਹਨਾਂ ਨੂੰ ਬੁਲਵਾਇਆ ਜਾ ਰਿਹਾ। ਬਹੁਤ ਸਾਰੇ ਚੈਨਲਾਂ ਨੂੰ ਪੈਸਾ ਧੱਕ ਕੇ ਸੁਖਬੀਰ ਸਿੰਘ ਬਾਦਲ ਦਾ ਪ੍ਰਚਾਰ ਕਰਵਾਇਆ ਜਾ ਰਿਹਾ ਤਾਂ ਕਿ ਅਕਾਲੀ ਦਲ ਦੀ ਹਵਾ ਬਣੇ ਪੰਜਾਬ ਦੇ ਲੋਕਾਂ ਦੇ ਸਾਹਮਣੇ, ਫੇਰ ਤੋਂ ਹੋ ਸਕਦਾ ਕਿ ਸਾਡੀ ਸਰਕਾਰ ਆ ਜਾਵੇ। ਪਰ ਨਹੀਂ, ਪੰਜਾਬ ਦੇ ਲੋਕ ਹਰ ਇੱਕ ਪੈਣੀ ਨਜ਼ਰ ਬਣਾ ਕੇ ਬੈਠੇ ਨੇ, ਇਹਨਾਂ ਦੀ ਕਿਸੇ ਵੀ ਚਾਲਬਾਜ਼ੀ ਨੂੰ ਨਹੀਂ ਚੱਲਣ ਦਿੰਦੇ। ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਤਾਂ ਲੜਾਈ ਇੱਕ ਪਾਸੇ ਰਹਿ ਗਈ ਇਹਨਾਂ ਦੀ, ਪਰ ਜਿਹੜੇ ਪੰਜਾਬ ਦੇ ਲੋਕਾਂ ਨੇ ਚੁਣਨੀ ਹੈ ਸਰਕਾਰ, ਉਹ ਪੰਜਾਬ ਦੇ ਲੋਕਾਂ ਨੇ ਦਰਅਸਲ ਦੇ ਵਿੱਚ ਇਹਨਾਂ ਬਾਦਲਾਂ ਨੂੰ ਕੁੰਡਾ ਲਾ ਦਿੱਤਾ ਹੈ। ਦੇਖੋ, ਹੁਣ ਅਕਾਲੀ ਦਲ ਚਲਿਆ ਗਿਆ, ਉਹ ਨਹੀਂ ਆਉਂਦਾ, ਕਿਉਂਕਿ ਪੰਜਾਬ ਦੇ ਲੋਕਾਂ ਨੇ ਪੱਕੇ ਤੌਰ ਤੇ ਠੱਪਾ ਲਾ ਦਿੱਤਾ ਹੈ ਕਿ ਇਹਨਾਂ ਬਾਦਲਾਂ ਨੇ 25 ਸਾਲਾਂ ਤੱਕ ਸਾਡੇ ਪੰਜਾਬ ਦੀ ਜਿਹੜੀ ਦਸ਼ਾ ਬਣਾਈ ਹੈ, ਉਹ ਅੱਜ ਪੰਜਾਬ ਝੇਲ ਰਿਹਾ ਕਿ ਨਹੀਂ, ਇਹ ਗੱਲ ਸਾਰੇ ਪੰਜਾਬੀਆਂ ਨੂੰ ਪਤਾ ਹੈ ਤੇ ਪਤਾ ਹੋਣੀ ਚਾਹੀਦੀ ਹੈ। ਜੇ ਕਿਸੇ ਨੂੰ ਨਹੀਂ ਪਤਾ ਤਾਂ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਪੰਜਾਬ ਦੇ ਅੰਦਰ ਜੋ ਰਣਨੀਤੀ ਇਹਨਾਂ ਨੇ ਰਚੀ ਹੈ, ਦੇਖੋ, ਇੱਕ ਪਾਸੇ ਉਹ ਔਰਤ ਕਹਿ ਰਹੀ ਹੈ, ਕਹਿੰਦੀ ਮੁੱਖ ਮੰਤਰੀ ਤੂੰ ਕਹਿ ਕੇ ਗੱਲ ਕਰਦਾ ਹੈ, ਤੇ ਆਪ ਕੀ ਕਹਿ ਰਹੇ ਨੇ? ਭੰਡ ਕਹਿ ਰਹੇ ਨੇ, ਕਦੇ ਕੁਝ ਕਹਿ ਰਹੇ ਨੇ, ਯਾਨੀ ਸਿੱਧਾ ਹੀ ਡਾਇਰੈਕਟ ਚੱਲ ਰਹੇ ਨੇ। ਤਾਂ ਤੁਸੀਂ ਇਹ ਵੇਖੋ ਵੀ ਮੁੱਖ ਮੰਤਰੀ ਨੂੰ ਇੱਜ਼ਤ ਨਾਲ ਨਹੀਂ ਬੁਲਾਉਣਾ ਚਾਹੀਦਾ। ਜਦੋਂ ਇਹ ਆਪ ਮੁੱਖ ਮੰਤਰੀ ਬਣਦੇ ਸੀ, ਪੰਜ ਵਾਰ ਸਰਕਾਰ ਰਹੀ ਹੈ ਪੰਜਾਬ ਦੇ ਅੰਦਰ, ਉਦੋਂ ਇਹਨਾਂ ਨੂੰ ਕਿਸੇ ਨੇ ਨਹੀਂ ਕਿਹਾ ਤੇ ਇੱਕ ਵਾਰੀ ਬੰਦਾ ਕੋਈ ਹੋਰ ਮੁੱਖ ਮੰਤਰੀ ਬਣ ਗਿਆ ਯਾਰ, ਜਰਿਆ ਨਹੀਂ ਜਾਂਦਾ। ਸਭ ਤੋਂ ਵੱਡਾ ਸਵਾਲ ਇਹ ਹੈ, 25 ਸਾਲ ਤੱਕ ਤੁਸੀਂ ਪੰਜਾਬ ਦੇ ਅੰਦਰ ਰਾਜ ਕਰ ਚੁੱਕੇ ਤੇ ਇੱਕ ਵਾਰ ਜੇਕਰ ਕਿਸੇ ਦਾ ਰਾਜ ਆ ਗਿਆ, ਪਹਿਲਾਂ ਦੇਖੋ ਕਾਂਗਰਸ ਦੀ ਸਰਕਾਰ ਰਹੀ ਹੈ, ਉਦੋਂ ਤਾਂ ਇਹ ਹਾਲ ਨਹੀਂ ਹੋਏ ਸੀ ਬਾਦਲਾਂ ਦੇ। ਪਰ ਮੈਂ ਕਹਿੰਦਾ ਵੀ ਜੇਕਰ ਛੋਟਾ ਬੰਦਾ ਕਹਿ ਲਓ, ਚਾਹੇ ਛੋਟਾ ਕੋਈ ਕਲਾਕਾਰ ਕਹਿ ਲਓ, ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਇਹ ਬੜਾ ਜਰਨਾ ਔਖਾ ਹੋ ਗਿਆ ਇਹਨਾਂ ਬਾਦਲਾਂ ਤੋਂ। ਯਾਨੀ ਬਾਦਲਾਂ ਤੋਂ ਜਰ ਨਹੀਂ ਹੁੰਦਾ, ਇਹ ਗੱਲ ਤਾਂ ਤੈਅ ਆ, ਪਰ ਦੂਜੇ ਪਾਸੇ ਇਹਨਾਂ ਦੀਆਂ ਪੋਲਾਂ ਬੜੀਆਂ ਖੁੱਲ ਰਹੀਆਂ ਨੇ। ਇਹ ਪੰਜਾਬ ਦੇ ਲੋਕਾਂ ਨੂੰ ਹੁਣ ਸਮਝਣਾ ਚਾਹੀਦਾ, ਪੈਸੇ ਦੇ ਕੇ ਲੋਕਾਂ ਨੂੰ ਬੁਲਵਾ ਰਹੇ ਨੇ, ਸਿਰ ਚੜ੍ਹ ਕੇ ਪੈਸਾ ਬੋਲ ਰਿਹਾ। ਇਸ ਕਰਕੇ ਕੁਝ ਜਨਾਨੀਆਂ ਇਕੱਠੀਆਂ ਕਰਕੇ ਉਸ ਔਰਤ ਨੇ ਮੁੱਖ ਮੰਤਰੀ ਦੇ ਖਿਲਾਫ ਖੜਾ ਪ੍ਰਦਰਸ਼ਨ ਕਰ ਦਿੱਤਾ। ਪਰ ਦੂਜੇ ਪਾਸੇ ਬਾਦਲਾਂ ਦਾ ਵਿਰੋਧ ਵੱਡੇ ਪੱਧਰ ਦੇ ਉੱਤੇ ਘਰ ਘਰ ਦੇ ਵਿੱਚ ਹੋ ਰਿਹਾ। ਪੂਰਾ ਪੰਜਾਬ ਇਹਨਾਂ ਗੱਲਾਂ ਨੂੰ ਐਕਸੈਪਟ ਨਹੀਂ ਕਰਦਾ। ਕਮੈਂਟਾਂ ਵਿੱਚ ਲੋਕ ਦੇਖ ਲਓ ਕੀ ਲਿਖ ਰਹੇ ਨੇ। ਕਹਿੰਦੇ ਜੀ ਮੁੱਖ ਮੰਤਰੀ ਨੇ ਕੋਈ ਮਾੜਾ ਚੰਗਾ ਨਹੀਂ ਬੋਲਿਆ। ਬੋਲਿਆ ਕੀ ਸੀ? ਕਹਿੰਦਾ ਚੌਂਕੀ ਲਾ ਲਿਆ ਕਰਨ ਬਾਦਲ ਕੇ ਵਿਹਲੇ ਨੇ, ਇਹੀ ਗੱਲ ਕਹੀ ਸੀ। ਕੀ ਮਾੜਾ ਇਹਦੇ ਵਿੱਚ ਬਈ? ਤਾਂ ਦੂਜੇ ਪਾਸੇ ਸੁਖਬੀਰ ਬਾਦਲ ਆਪਣੇ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿੰਦਾ ਜੀ ਇਹ ਤਾਂ ਪਾਗਲ ਹੈ। ਇਹ ਦੱਸੋ ਵੀ ਕਿਹਨੇ ਆਖਿਆ ਵੀ ਇਹ ਪਾਗਲ ਕਹੋ ਤੁਸੀਂ? ਮੁੱਖ ਮੰਤਰੀ ਆ ਯਾਰ, 3 ਕਰੋੜ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ, ਉਹਨੂੰ ਸੁਖਬੀਰ ਬਾਦਲ ਪਾਗਲ ਦੱਸਦਾ ਹੈ। ਤੇ ਜਦੋਂ ਪਹਿਲਾਂ ਉਹੀ ਲੋਕ ਸੁਖਬੀਰ ਬਾਦਲ ਨੂੰ ਜਾਂ ਉਹਦੇ ਪਿਓ ਨੂੰ ਚੁਣਦੇ ਸੀ, ਤਾਂ ਫਿਰ ਉਹ ਲੋਕ ਉਦੋਂ ਵੀ ਪਾਗਲ ਸੀ। ਇਹਦਾ ਮਤਲਬ ਬਾਕੀ ਜਨਤਾ ਪਾਗਲ ਹੈ, ਇਹ ਪੰਜਾਬ ਨੂੰ ਪਾਗਲ ਸਮਝਦੇ ਨੇ। ਇਹ ਪੰਜਾਬ ਦੇ ਲੋਕਾਂ ਨੂੰ ਜ਼ਿਹਨ ਦੇ ਵਿੱਚ ਬਿਠਾ ਕੇ ਰੱਖਣਾ ਚਾਹੀਦਾ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।